ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਤੇ ਐਸਐਸਪੀ ਗੌਰਵ ਤੁਰਾ ਨੇ ਠੰਡੀ ਸੜਕ, ਕਚਹਿਰੀ ਚੌਂਕ, ਸ਼ਹੀਦ ਭਗਤ ਸਿੰਘ ਚੌਂਕ, ਸੰਤ ਨਾਰਾਇਣ ਬਾਜ਼ਾਰ ਤੋਂ ਹੁੰਦੇ ਹੋਏ ਮੇਨ ਬੱਸ ਸਟੈਂਡ ਤੇ ਗੇਟ ਤੱਕ ਮਾਰਚ ਪਾਸਟ ਕੀਤਾ। ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਨੇ ਇਸ ਦੌਰਾਨ ਕਿਹਾ ਕਿ ਜਲੰਧਰ ਰੇਂਜ ਦੇ ਵਿੱਚ 200 ਤੋਂ ਵੱਧ ਪੁਲਿਸ ਪਾਰਟੀਆਂ ਡਿਸਪੈਚ ਕਰਕੇ 2000 ਤੋਂ ਜ਼ਿਆਦਾ ਰੇਡ ਕੀਤੀਆਂ ਗਈਆਂ ਹਨ, ਜਿਹਦੇ ਵਿੱਚੋਂ 500 ਤੋਂ ਵੱਧ ਕਪੂਰਥਲਾ ਜ਼ਿਲ੍ਹੇ 'ਚ ਕੀਤੇ ਗਏ ਹਨ, ਜਦਕਿ 600 ਦੇ ਕਰੀਬ ਕ੍ਰਿਮੀਨਲ ਤੇ ਉਹਨਾਂ ਦੇ ਸ਼ੱਕੀ ਸਾਥੀ, ਜਿਵੇਂ ਕਿ ਗੈਂਗਸਟਰ, ਟਰੈਵਲ ਏਜੰਟਸ, ਭਗੌੜੇ ਤੇ ਹੋਰ ਸ਼ਰਾਰਤੀ ਅਨਸਰ ਗ੍ਰਿਫਤਾਰ ਕੀਤੇ ਗਏ ਨੇ। ਆਪਰੇਸ਼ਨ ਪ੍ਰਹਾਰ 2 ਦੀ ਗੱਲ ਕਰੀਏ ਤਾਂ ਉਹਨਾਂ ਕਿਹਾ ਕਿ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਸਵੇਰੇ 50 ਪਾਰਟੀਆਂ ਨੂੰ ਡਿਸਪੈਚ ਕਰਕੇ ਸਰਚ ਆਪਰੇਸ਼ਨ ਸ਼ੁਰੂ ਕੀਤਾ ਗਿਆ ਸੀ, ਜਦਕਿ ਜਲੰਧਰ ਰੇਂਜ ਅਧੀਨ ਜ਼ਿਲ੍ਹਿਆਂ ਦੇ ਵਿੱਚ 200 ਦੇ ਕਰੀਬ ਸਰਚ ਪਾਰਟੀਆਂ ਨੇ ਅਭਿਆਨ ਚਲਾਇਆ ਤੇ ਹੁਣ ਤੱਕ ਜੋ ਉਹਨਾਂ ਕੋਲ ਰਿਪੋਰਟ ਆਈ ਹੈ, ਉਹ 150 ਤੋਂ ਵੱਧ ਜਲੰਧਰ ਰੇਂਜ ਅਧੀਨ ਅਪਰਾਧੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਤਿੰਨ ਭਗੌੜੇ ਵੀ ਸ਼ਾਮਲ ਹਨ।
ਪੁਲਿਸ ਨੇ ਆਪਰੇਸ਼ਨ ਪ੍ਰਹਾਰ 2 ਜਿਹੜਾ ਹੈ ਲਾਂਚ ਕੀਤਾ ਹੈਗਾ। ਜੇ ਆਪਰੇਸ਼ਨ ਪ੍ਰਹਾਰ 1 ਦੀ ਗੱਲ ਕਰੀਏ ਤਾਂ ਜਲੰਧਰ ਰੇਂਜ ਦੀ ਪਰਫਾਰਮੈਂਸ ਜਿਹੜੀ ਹੈ ਬੜੀ ਵਧੀਆ ਰਹੀ ਹੈ। 2000 ਪਲੱਸ ਦੇ ਕਰੀਬ ਅਸੀਂ ਰੇਡਸ ਕੀਤੀਆਂ, ਜਿਹਦੇ ਵਿੱਚੋਂ ਕਿ 500 ਪਲੱਸ ਰੇਡਸ ਜਿਹੜੀਆਂ ਕਪੂਰਥਲੇ ਜ਼ਿਲ੍ਹੇ 'ਚ ਇਕੱਲੇ ਹੋਈਆਂ। ਅਸੀਂ 600 ਦੇ ਕਰੀਬ ਜਿਹੜਾ ਹੈਗਾ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਹੈ, ਜਿਹਦੇ ਵਿੱਚ ਗੈਂਗਸਟਰਸ, ਉਹਨਾਂ ਦੇ ਐਸੋਸੀਏਟ, ਉਹਨਾਂ ਦੇ ਰਿਲੇਟਿਵ, ਹੀਨੀਅਸ ਕ੍ਰਾਈਮ ਦੇ ਕ੍ਰਿਮੀਨਲਸ, 50 ਤੋਂ ਵੱਧ ਪੀਓ, 100 ਤੋਂ ਵੱਧ ਪ੍ਰੀਵੈਂਟਿਵ ਡਿਟੈਂਸ਼ਨ, ਇਸ ਦੇ ਨਾਲ ਹੀ travel agents, gun houses check ਕੀਤੇ ਹੈ, ਏਰੀਆ ਡੋਮੀਨੇਟ ਕਰਕੇ ਰੱਖਿਆ। ਜੇ ਆਪਰੇਸ਼ਨ ਪ੍ਰਹਾਰ 2 ਦੀ ਗੱਲ ਕਰੀਏ ਤਾਂ ਅਸੀਂ ਸਵੇਰੇ 50 ਪਾਰਟੀਆਂ ਨੂੰ ਡਿਸਪੈਚ ਕੀਤਾ ਹੈ ਕਪੂਰਥਲੇ ਦੇ ਵਿੱਚ। ਜੇ ਜਲੰਧਰ ਰੇਂਜ ਦੀ ਗੱਲ ਕਰੀਏ, ਤਕਰੀਬਨ 200 ਪਾਰਟੀਆਂ ਸਵੇਰੇ ਗਈਆਂ ਹੈਗੀਆਂ ਔਰ ਲਾਸਟ ਰਿਪੋਰਟਸ ਆਉਣ ਤੱਕ 150 ਦੇ ਕਰੀਬ ਜਿਹੜੇ ਕ੍ਰਿਮੀਨਲਸ ਹੈ ਉਹਨਾਂ ਨੂੰ ਐਪਰੀਹੈਂਡ ਕੀਤਾ, 100 ਤੋਂ ਵੱਧ ਜਿਹੜੇ ਹੈਗੇ ਅਰੈਸਟ ਹੋ ਚੁੱਕੇ ਹੈ। ਔਰ ਇਹ ਜਿਹੜਾ ਆਪਰੇਸ਼ਨ ਪ੍ਰਹਾਰ 2 ਹੈ, ਅਗਲੇ 72 ਘੰਟੇ ਤੱਕ ਇਹ ਜਾਰੀ ਰਹੇਗਾ। ਇਹਦੇ ਵਿੱਚ ਅਸੀਂ ਫਲੈਗ ਮਾਰਚਸ ਪਲਾਨ ਕੀਤੇ ਹਾਂ। ਅੱਜ ਅਸੀਂ ਜਿਵੇਂ ਬੱਸ ਸਟੈਂਡ ਦਾ ਫਲੈਗ ਮਾਰਚ ਕੀਤਾ ਹੈਗਾ, ਰੇਲਵੇ ਸਟੇਸ਼ਨ ਤੇ ਫਲੈਗ ਮਾਰਚ ਕਰਾਂਗੇ, ਏਰੀਆ ਡੋਮੀਨੇਟ ਕਰਕੇ ਰੱਖਾਂਗੇ ਔਰ ਇਹਦੇ ਨਾਲ ਹੀ ਨਾਈਟ ਆਪਰੇਸ਼ਨ ਸਾਡੇ ਚੱਲਣਗੇ ਔਰ ਕਾਸੋ ਆਪਰੇਸ਼ਨਸ ਕਰਾਂਗੇ। ਤਾਂ ਅਗਲੇ 72 ਘੰਟੇ ਲਈ ਪੂਰਾ ਜਿਹੜਾ ਹੈਗਾ ਦਬਦਬਾ ਜਿਹੜਾ ਪੁਲਿਸ ਦਾ ਕਾਇਮ ਕਰਾਂਗੇ। ਸਰ, 12 ਕਰੀਬ ਡਿਟੈਂਸ਼ਨਸ ਹੋਈਆਂ ਜੀ ਜਦੋਂ ਲਾਸਟ ਰਿਪੋਰਟ ਆਈ ਹੈ। 100 ਦੇ ਕਰੀਬ ਅਸੀਂ ਅਰੈਸਟ ਕਰ ਲਿਆ, ਤਿੰਨ ਉਹਦੇ ਵਿੱਚੋਂ ਪੀਓ ਗ੍ਰਿਫਤਾਰ ਕੀਤੇ ਆ ਔਰ ਤਿੰਨ ਜਿਹੜੇ ਹੈਗੇ ਕੰਟਰੀ ਮੇਡ ਵੈਪਨਸ ਵੀ ਰਿਕਵਰ ਹੋਏ ਆ। ਨਾਈਟ ਪੁਲਿਸਿੰਗ ਸਕੀਮ ਰੂਟੀਨ ਚ ਸਾਡੀ ਚੱਲਦੀ ਹੈ, ਲੇਕਿਨ ਜਿਹੜਾ ਆਪਰੇਸ਼ਨ ਪ੍ਰਹਾਰ ਹੈ ਇਹਦੇ ਵਿੱਚ ਸਾਰੇ ਅਫਸਰ, ਸਾਰੇ ਐਸਐਚਓਜ਼ ਬਾਹਰ ਰਹਿਣਗੇ, ਮੈਕਸਿਮਮ ਫੋਰਸ ਜਿਹੜੀ ਹੈ ਬਾਹਰ ਰਹੇਗੀ। ਪਰਮਾਨੈਂਟ ਨਾਕੇ, ਮੈਂ ਕਿਹਾ ਹੈਗਾ ਗੌਰਵ ਨੂੰ, ਐਸਐਸਪੀ ਕਪੂਰਥਲਾ ਨੂੰ, ਪਰਮਾਨੈਂਟ ਨਾਕੇ ਵੀ ਅਸੀਂ ਵਧਾਵਾਂਗੇ ਤੇ ਜਿਹੜੇ ਨਾਨ ਆਪਰੇਸ਼ਨਲ ਡਿਊਟੀਆਂ ਤੋਂ ਪੁਲਿਸ ਕਰਮੀ ਆ ਉਹਨਾਂ ਨੂੰ ਹਟਾ ਕੇ ਆਪਰੇਸ਼ਨਲ ਡਿਊਟੀਆਂ ਚ ਲਾਵਾਂਗੇ।
ਸਰ, ਇਹ ਜਿਹੜੇ ਕੁੱਲ 150 ਤੁਸੀਂ ਕਹਿ ਰਹੇ ਹੋ, ਇੱਕ ਵਾਰ ਕਪੂਰਥਲਾ ਰੇਂਜ ਚ ਹੈ ਕਿ ਜਲੰਧਰ ਸਾਰੇ ਡਿਵੀਜ਼ਨ?
ਜਿਹੜੇ 150 ਦੀ ਗੱਲ ਹੈ ਉਹ ਪੂਰੇ ਜਲੰਧਰ ਰੇਂਜ ਦੀ ਹੈਗੀ। ਕਪੂਰਥਲਾ ਦੇ ਵਿੱਚ 50 ਤੋਂ ਵੱਧ ਡਿਟੇਨ ਕੀਤੇ ਆ ਔਰ I think 35 ਦੇ ਕਰੀਬ ਅਰੈਸਟ ਕੀਤੇ ਹੈ ਪਹਿਲੇ ਦਿਨ।
ਸਰ, ਇੱਕ ਗਨ ਕਲਚਰ ਦੀ ਗੱਲ ਕਰੀਏ ਤੇ ਡੀਜੀਪੀ ਸਾਹਿਬ ਨੇ ਵੀ ਬੜੇ ਸਟ੍ਰਿਕਟ ਐਕਸ਼ਨ ਲਈ ਕਿਹਾ ਹੈਗਾ, 7000 ਦੇ ਕਰੀਬ ਪੂਰੇ ਪੰਜਾਬ ਦੇ ਵਿੱਚ ਜਿਹੜੇ ਗਨ ਲਾਇਸੈਂਸ ਰੱਦ ਕਰਨ ਲਈ ਕਿਹਾ ਗਿਆ। ਕਪੂਰਥਲਾ ਦੇ ਦੀ ਗੱਲ ਕਰੀਏ ਤੇ ਕਪੂਰਥਲਾ 'ਚ ਕਿੰਨੇ ਲੋਕ ਨੇ ਇਹੋ ਜਿਹੜੇ ਨੇ ਇਲੀਗਲੀ ਵੈਪਨਸ ਜਾਂ ਜਿਹਨਾਂ ਨੇ ਨਹੀਂ ਲੋੜ ਸੀ ਵੈਪਨਸ ਲੈ ਕੇ ਬੈਠੇ ਨੇ ਔਰ
ਦੇਖੋ, ਜਿੱਥੇ ਕੋਈ ਸਾਨੂੰ ਇਸ ਤਰ੍ਹਾਂ ਦੀ ਖਬਰ ਆਉਂਦੀ ਹੈ ਕਿ ਵੈਪਨ ਬ੍ਰੈਂਡਿਸ਼ਿੰਗ ਹੈਗੀ ਹੈ, ਉੱਥੇ ਅਸੀਂ ਪਰਚਾ ਵੀ ਦਿੰਦੇ ਹਾਂ, ਅਸਲਾ ਲਾਇਸੈਂਸ ਕੈਂਸਲ ਵੀ ਕਰਾਉਂਦੇ ਹਾਂ, ਕਿਉਂਕਿ ਇਹ ਮਤਲਬ ਕਮਿਸ਼ਨਰੇਟ ਏਰੀਆ ਨਹੀਂ ਹੈਗਾ, ਇਹਦੇ ਵਿੱਚ ਡੀਸੀ ਦਾ ਰੋਲ ਹੁੰਦਾ, ਤਾਂ ਡੀਸੀ ਨੂੰ ਲਿਖ ਕੇ ਭੇਜਿਆ ਜਾਂਦਾ, ਤਾਂ ਉਸ ਤੋਂ ਬਾਅਦ ਫਿਰ ਉਹ ਜਿਹੜਾ ਹੈਗਾ ਅਸਲਾ ਕੈਂਸਲ ਹੁੰਦਾ, ਕਿਉਂਕਿ ਜਨਰਲੀ ਅਸਲਾ ਉਸ ਨੂੰ ਦਿੱਤਾ ਜਾਂਦਾ ਜਿਹੜਾ ਕੋਈ ਸ਼ੱਕ ਜ਼ਾਹਿਰ ਕਰਦਾ ਹੈ ਕਿ ਉਹਦੀ ਸਿਕਿਉਰਿਟੀ ਨੂੰ ਖਤਰਾ ਹੈ, ਤਾਂ ਇੱਕ ਪ੍ਰੋਪਰ ਜਿਹੜਾ ਹੈਗਾ ਪ੍ਰੋਸੀਜਰ ਫੋਲੋ ਕਰਕੇ ਅਸਲਾ ਦਿੱਤਾ ਜਾਂਦਾ ਹੈ, ਤੇ ਜੇ ਕੈਂਸਲ ਕਰਨਾ ਉਹਦਾ ਵੀ ਇੱਕ ਪ੍ਰੋਪਰ ਪ੍ਰੋਸੀਜਰ ਜਿਹੜਾ ਸਾਨੂੰ ਫੋਲੋ ਕਰਨਾ ਪੈਂਦਾ।
ਨਾਕੇ ਤੁਸੀਂ ਕਹਿ ਰਹੇ ਲਾ ਰਹੇ ਆ, ਪਰ ਨਾਕੇ ਲਗਾਏ ਜਾਂਦੇ, ਪਰ ਨਫਰੀ ਬਹੁਤ
ਦੇਖੋ, ਨਫਰੀ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਨਫਰੀ ਘੱਟ ਹੈ। ਇਹ ਜਿਹੜੀ ਹੈਗੀ ਪਰੀਨੀਅਲ ਪ੍ਰੋਬਲਮ ਹੈਗੀ, ਸਾਰੀ ਰੇਂਜ ਦੀ ਹੈ। ਅਸੀਂ ਇਸੇ ਕਰਕੇ ਤੁਹਾਨੂੰ ਕਿਹਾ ਨਾਨ ਆਪਰੇਸ਼ਨਲ ਡਿਊਟੀਆਂ ਤੋਂ ਬੰਦੇ ਹਟਾ ਕੇ, ਦਫ਼ਤਰਾਂ ਤੋਂ ਬੰਦੇ ਹਟਾ ਕੇ, ਔਰ ਜਿੱਥੇ ਸਾਨੂੰ ਲੱਗਦਾ ਹੈ ਕਿ ਕਿਤੇ ਗਨਮੈਨ ਫਾਲਤੂ ਕਿਸੇ ਨੂੰ ਦਿੱਤਾ ਹੋਇਆ ਉੱਥੋਂ ਹਟਾ ਕੇ ਉਹ ਆਪਰੇਸ਼ਨਲ ਡਿਊਟੀਆਂ ਤੇ ਅਸੀਂ ਲਗਾ ਰਹੇ ਹੈਗੇ।
ਪੁਲਿਸ ਤੇ ਦਬਾਅ ਬਹੁਤ ਹੈ ਇਸ ਟਾਈਮ, ਥਾਣਿਆਂ ਦੇ ਐਸਐਚਓ ਤੇ ਬਹੁਤ ਦਬਾਅ ਹੈ।
ਜੀ, ਤੁਹਾਡੀ ਬਿਲਕੁਲ ਗੱਲ ਠੀਕ ਹੈ, ਤੇ ਨਫਰੀ ਮਤਲਬ ਨਾਨ ਆਪਰੇਸ਼ਨਲ ਡਿਊਟੀਆਂ ਅਸੀਂ ਘਟਾ ਕੇ ਇੱਥੇ ਲਗਾ ਰਹੇ ਹਾਂ।
ਟ੍ਰੈਫਿਕ ਦੇ ਵਿੱਚ ਸਿਰਫ
ਸ਼ਹਿਰੀ ਖੇਤਰ ਤੱਕ ਹੀ ਜਾਂ ਦਿਹਾਤ ਵਿੱਚ?
ਇਹ ਮੈਂ ਜਲੰਧਰ ਰੇਂਜ ਦੀ ਗੱਲ ਕਰ ਰਿਹਾ, ਜਿਹਦੇ ਵਿੱਚ ਕਿ ਰੂਰਲ ਏਰੀਆ ਕਾਫੀ ਆਉਂਦਾ ਹੈ ਔਰ ਸ਼ਹਿਰ ਦੇ ਵਿੱਚ ਸਾਡੇ ਕੋਲ ਹੁਸ਼ਿਆਰਪੁਰ ਦਾ ਕੁਝ ਏਰੀਆ ਸ਼ਹਿਰੀ ਹੈਗਾ ਔਰ ਕਪੂਰਥਲਾ ਸਿਟੀ ਏਰੀਆ ਹੈਗਾ।
ਸਰ, ਕੋਈ ਇੰਨੇ ਸਾਰੇ ਜਿਹੜੇ ਆਪਰੇਸ਼ਨਸ ਹੋਏ ਆ, ਉਹਨਾਂ 'ਚ ਕੋਈ ਖਾਸ ਇੱਕ ਕੋਈ ਇਹੋ ਜਿਹਾ ਗੈਂਗਸਟਰ ਜਿਹੜਾ ਫੜਿਆ ਗਿਆ ਹੋਵੇ ਕੋਈ?
ਕਾਫੀ ਸਾਡੇ ਗੈਂਗਸਟਰ ਹੈਗੇ ਜੀ, ਬਿੰਨੀ ਗੁੱਜਰ ਗੈਂਗ ਹੈਗਾ ਇੱਥੇ, ਗੋਲਡੀ ਬਰਾੜ ਗੈਂਗ ਦੇ ਐਸੋਸੀਏਟਸ ਹੈਗੇ ਆ, ਬੰਬੀਹਾ ਗੈਂਗ ਦੇ ਹੈਗੇ ਆ, ਕਾਫੀ ਐਸੋਸੀਏਟਸ ਹੈਗੇ ਜਿਹੜੇ ਫੁੱਟ ਸੋਲਜਰਸ ਉਹਨਾਂ ਨੂੰ ਸਪੋਰਟ ਕਰਦੇ ਆ। ਕਿਸੇ ਨੂੰ ਵੀ ਅਸੀਂ ਮਤਲਬ ਬਖਸ਼ ਨਹੀਂ ਰਹੇ ਹਾਂ, ਸਾਰਿਆਂ ਨੂੰ ਮਤਲਬ ਲਾਅ ਜਿਹੜਾ ਹੈਗਾ ਉਹ ਸਟਰੋਂਗਲੀ ਫੇਸ ਕਰਨਾ ਪਏਗਾ।
ਲਾਸਟ ਸਰ ਕੋਈ
ਇਹੀ ਹੈ, ਇੱਕ ਤਾਂ ਪਬਲਿਕ ਦੇ ਵਿੱਚ ਇਹ ਜਿਹੜਾ ਹੈਗਾ to instill a sense of confidence in the public, ਤੇ ਐਂਟੀ ਨੈਸ਼ਨਲ ਸੋਸ਼ਲ ਐਲੀਮੈਂਟਸ ਨੂੰ ਇਹ ਸਟਰੋਂਗ ਮੈਸੇਜ, ਜਾਂ ਤਾਂ ਏਰੀਆ ਛੱਡ ਜਾਓ ਜਾਂ ਫਿਰ ਜਿਹੜਾ ਲਾਅ ਹੈ ਉਹਨੂੰ ਸਟਰੋਂਗਲੀ ਫੇਸ ਕਰਨ ਲਈ ਤਿਆਰ ਰਹੋ।
Sir, traffic?
Three E's of traffic: education, engineering and enforcement. Public ਨੂੰ ਵੀ ਐਜੂਕੇਸ਼ਨ ਦੀ ਲੋੜ ਹੈ, ਪਬਲਿਕ ਨੂੰ ਐਜੂਕੇਸ਼ਨ, ਸੈਲਫ ਐਜੂਕੇਟ ਆਪਣੇ ਆਪ ਨੂੰ ਕਰਨਾ ਪਏਗਾ, ਔਰ ਕਿਤੇ ਨਾ ਕਿਤੇ ਕਾਰਪੋਰੇਸ਼ਨ ਦੀ ਵੀ ਸਾਨੂੰ ਇੰਟਰਵੈਂਸ਼ਨ ਦੀ ਲੋੜ ਹੈ। ਐਨਕਰੋਚਮੈਂਟਸ, ਹੁਣ ਬਾਜ਼ਾਰ ਦੇ ਵਿੱਚੋਂ ਅਸੀਂ ਆ ਰਹੇ ਹਾਂ, ਕਿੰਨੀ ਜ਼ਿਆਦਾ ਐਨਕਰੋਚਮੈਂਟ ਹੋਈ ਹੋਈ ਹੈ। ਤਾਂ ਜਦੋਂ ਤੱਕ ਤਿੰਨੋਂ ਚੀਜ਼ਾਂ ਐਜੂਕੇਸ਼ਨ, ਕਾਰਪੋਰੇਸ਼ਨ ਔਰ ਐਨਫੋਰਸਮੈਂਟ ਇਕੱਠੀ ਨਹੀਂ ਹੁੰਦੀ, ਕੱਲੀ ਐਨਫੋਰਸਮੈਂਟ ਟ੍ਰੈਫਿਕ ਦੇ ਵਿੱਚ ਇਕੱਲਾ ਕੰਮ ਨਹੀਂ ਕਰ ਪਾਏਗੀ।
ਈ ਰਿਕਸ਼ਾ ਵਾਲਿਆਂ ਨੂੰ ਕੋਈ ਦਾਇਰੇ 'ਚ ਲਿਆਉਣ ਦਾ ਕੋਈ ਸੋਚਿਆ ਕਿ ਕੋਈ ਨੰਬਰ ਹੀ ਉਹਨਾਂ ਦਾ ਲੱਗਿਆ?
I think ਇਹ ਡਿਸਟ੍ਰਿਕਟ ਤੁਸੀਂ ਆਰਟੀਓ ਨਾਲ ਗੱਲ ਕਰਕੇ ਅਸੀਂ ਕਰਾਂਗੇ।
ਕਿਉਂਕਿ ਇਹ ਨੰਬਰ ਲੱਗਿਆ ਵਾ ਜੈਸੇ ਆਟੋ ਦੇ ਉੱਪਰ 1 ਨੰਬਰ, 2 ਨੰਬਰ, ਕਿ ਜਿਹੜੇ ਆਪਣੇ ਜਾਂਦੇ ਆ ਜਿਹੜਾ ਮਤਲਬ ਕੋਈ ਜਾਂਦਾ ਲੋੜਮੰਦ ਲੈਂਦਾ ਆਟੋ।
ਲੀਗਲੀ ਇਹਨੂੰ ਐਨਾਲਾਈਜ਼ ਕਰ ਲੈਂਦੇ ਆ ਜੀ, ਔਰ ਜੇ ਲੀਗਲੀ ਨਹੀਂ ਵਾਇਬਲ ਹੈਗਾ ਤਾਂ ਫਿਰ ਇਹਨਾਂ ਨੂੰ ਬੰਦ ਕਰਾ ਦਿਆਂਗੇ।